ਇੱਥੇ ਸੂਰਜ ਦੀ ਤਪਸ਼ ਅੱਤ ਗਰਮੀ ਨਾਲ ਭਰੀ ਹੋਈ ਹੈ, ਉੱਥੇ ਮੁਰਦ ਦਾ ਖਾਂ ਤਪਦਾ ਪਿਆ ਹੈ, ਚੰਦੂ ਸੜਦਾ ਪਿਆ ਹੈ, ਤੱਤੀ ਤਵੀ ਸੜਦੀ ਪਈ ਹੈ, ਉਹ ਦੇਗ ਉਬਲਦੀ ਪਈ ਹੈ, ਗਰਮ ਰੇਤ ਸੜਦੀ ਪਈ ਹੈ, ਪਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਦਾ ਆਤਮਿਕ ਹਿਰਦਾ ਮਨ ਸ਼ਾਂਤ, ਅਡੋਲ, ਠੰਡਾ ਹੈ। ਇੱਕ ਸ਼ਾਇਰ ਨੇ ਬੜਾ ਸੋਹਣਾ ਲਿਖਿਆ ਹੈ, ਜਿਹਦੇ ਸੀਸ ਤੇ ਕਦੀ ਸੀ ਕਲਸ ਝੁਲਦੇ, ਗਰਮ ਬਾਰੂ ਦੇ ਕੜਛੇ ਪਵਾ ਰਿਹਾ ਸੀ, ਖਾ ਕੇ ਦੇਗ ਦੇ ਵਿੱਚ ਉਬਾਲਿਆਂ ਨੂੰ ਸਤਨਾਮ ਵਾਹਿਗੁਰੂ ਗਾ ਰਿਹਾ ਸੀ, ਕਈ ਪਹਿਰ ਅੰਗਿਆਰਾਂ ਦੀ ਸੇਜ ਬਹਿ ਕੇ ਸ਼ਾਂਤਮਈ ਦੇ ਪੂਰਨੇ ਪਾ ਰਿਹਾ ਸੀ, ਸੀਨਾ ਤਪਦਾ ਜੱਗ ਦਾ ਠਾਰਨੇ ਨੂੰ ਤਨ ਆਪਣਾ ਸਾੜ ਦਿਖਾ ਰਿਹਾ ਸੀ। ਕਹਿਣਾ ਸੌਖਾ, ਸੁਣਨਾ ਹੈ ਬਹੁਤ ਸੌਖਾ, ਗੱਲ ਔਖੀ ਹੈ ਅਮਲ ਕਮਾਉਣ ਵਾਲੀ, ਇਹ ਤਾਂ ਆਤਮਾ ਹੀ ਕੇਵਲ ਰੱਬ ਦੀ ਸੀ, ਤੱਤੀ ਤਵੀ ਤੇ ਸੁਖਮਣੀ ਗਾਉਣ ਵਾਲੀ। ਇਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਰੱਬ ਦੀ ਮੂਰਤ ਹੈ, ਜਿਹਨੇ ਤੱਤੀ ਤਵੀ ਤੇ ਬੈਠ ਕੇ ਇਹ ਸ਼ਬਦ ਕਹੇ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੇ।